ਲੋਕ ਸਭਾ ਚੋਣਾਂ ਵਿਚਾਲੇ ਰੁੱਸਿਆਂ ਨੂੰ ਮਨਾਉਣ ਦੀ ਕੋਸ਼ਿਸ਼, ਰਾਜਪੁਰਾ 'ਚ ਨਾਰਾਜ਼ ਕਾਂਗਰਸੀ ਆਗੂਆਂ ਨੂੰ ਮਨਾਉਣ ਪਹੁੰਚੇ ਰਾਜਾ ਵੜਿੰਗ। ਬੋਲੇ, ਸਾਰੇ ਕਾਂਗਰਸੀ ਆਪਣੇ ਉਮੀਦਵਾਰਾਂ ਦਾ ਦੇਣ ਸਾਥ, ਮੈਂ ਜ਼ਿੰਮੇਵਾਰੀ ਲੈਂਦਾ ਹਾਂ, ਹਰ ਕਾਂਗਰਸੀ ਦੇ ਨਾਲ ਖੜਾ ਰਹਾਂਗਾ। ਹੁਸ਼ਿਆਰਪੁਰ Vijay Sampla ਦੇ ਘਰ ਪਹੁੰਚੇ ਪੰਜਾਬ ਬੀਜੇਪੀ ਪ੍ਰਧਾਨ sunil jakhar, ਕਿਹਾ ਆਉਣ ਵਾਲੇ ਸਮੇਂ 'ਚ ਸਾਂਪਲਾ ਨੂੰ ਦਿੱਤੀ ਜਾਵੇਗੀ ਅਹਿਮ ਜ਼ਿੰਮੇਵਾਰੀ। ਹੁਸ਼ਿਆਰਪੁਰ ਤੋਂ ਟਿਕਟ ਨਾ ਮਿਲਣ ਤੋਂ ਨਾਰਾਜ਼ ਨੇ ਸਾਂਪਲਾ। ਸੰਗਰੂਰ 'ਚ ਢੀਂਡਸਾ ਤੇ ਬਾਦਲ ਪਰਿਵਾਰ ਹੋ ਸਕਦੇ ਨੇ ਆਮੋ ਸਾਹਮਣੇ, ਨਾਰਾਜ਼ਗੀ ਵਿਚਾਲੇ ਬੋਲੇ ਸੁਖਦੇਵ ਸਿੰਘ ਢੀਂਡਸਾ, ਆਜ਼ਾਦ ਚੋਣ ਲੜਨ ਲਈ ਕਹਿ ਰਹੇ ਨੇ ਵਰਕਰਸ, ਕਿਹਾ ਕਾਂਗਰਸ ਤੇ ਭਾਜਪਾ ਤੋਂ ਮਿਲ ਚੁੱਕਿਆ ਹੈ ਆਫਰ। ਜਲੰਧਰ 'ਚ ਕਾਂਗਰਸ ਨੂੰ ਡਬਲ ਝਟਕਾ, ਚੰਨੀ ਨੂੰ ਟਿਕਟ ਦੇਣ ਤੋਂ ਨਾਰਾਜ਼ ਸਾਬਕਾ ਐਮਪੀ ਸੰਤੋਖ ਚੌਧਰੀ ਦੀ ਪਤਨੀ ਨੇ ਛੱਡੀ ਕਾਂਗਰਸ, ਕਰਮਜੀਤ ਕੌਰ ਨੇ ਬੀਜੇਪੀ ਦਾ ਫੜਿਆ ਪੱਲਾ, ਤਾਂ ਸੀਨੀਅਰ ਆਗੂ ਤੇਜਿੰਦਰ ਬਿੱਟੂ ਵੀ ਭਾਜਪਾ 'ਚ ਸ਼ਾਮਲ। ਕਰਮਜੀਤ ਕੌਰ ਚੌਧਰੀ ਦੇ ਕਾਂਗਰਸ ਛੱਡ ਕੇ ਬੀਜੇਪੀ 'ਚ ਸ਼ਾਮਲ ਹੋਣ ਤੇ ਚੰਨੀ ਦਾ ਵੱਡਾ ਬਿਆਨ, ਬੋਲੇ ਚੌਧਰੀ ਪਰਿਵਾਰ ਨੇ ਖਤਮ ਕਰ ਲਿਆ ਆਪਣਾ ਸਿਆਸੀ ਕਰੀਅਰ, ਇਹਨਾਂ ਨੂੰ ਥੋੜਾ ਕਰਨਾ ਚਾਹੀਦਾ ਸੀ ਸਬਰ। ਕਿਸਾਨਾਂ ਵੱਲੋਂ ਖਡੂਰ ਸਾਹਿਬ ਤੋਂ ਬੀਜੇਪੀ ਉਮੀਦਵਾਰ ਮਨਜੀਤ ਸਿੰਘ ਮੰਨਾ ਦਾ ਵਿਰੋਧ, ਖੇਮਕਰਨ ਦੇ ਪਿੰਡ ਸੂਰ ਸਿੰਘ 'ਚ ਚੋਣ ਪ੍ਰਚਾਰ ਦੌਰਾਨ ਘੇਰੀ ਗੱਡੀ, ਪੁਲਿਸ ਤੇ ਕਿਸਾਨਾਂ ਵਿਚਾਲੇ ਹੋਈ ਹੱਥੋਪਾਈ। ਉੱਨੀ ਸੌ ਚੁਰਾਸੀ ਦੰਗਿਆਂ ਨੂੰ ਲੈ ਕੇ ਪੀਐਮ ਨੇ ਕਾਂਗਰਸ ਤੇ ਬੋਲਿਆ ਹਮਲਾ, ਕਿਹਾ ਸਿੱਖਾਂ ਤੋਂ ਅਜੇ ਤੱਕ ਉੱਨੀ ਸੌ ਚੁਰਾਸੀ ਦੇ ਬਦਲੇ ਲੈ ਰਹੀ ਹੈ ਕਾਂਗਰਸ, ਪਰ ਐਨਡੀਏ ਨੇ ਸਿੱਖ ਪੰਥ ਲਈ ਕੀਤੇ ਕਈ ਕੰਮ। ਸੰਗਰੂਰ ਜੇਲ੍ਹ 'ਚ ਗੈਂਗਸਟਰਸ ਦੀ ਖੂਨੀ ਝੜਪ ਨੂੰ ਲੈ ਕੇ ਐਕਸ਼ਨ 'ਚ ਪੁਲਿਸ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਜੇਲ੍ਹ ਦਾ ਲਿਆ ਜਾਇਜ਼ਾ, ਪੁਲਿਸ ਨੇ ਦਸ ਕੈਦੀਆਂ ਖਿਲਾਫ ਦਰਜ ਕੀਤਾ ਮਾਮਲਾ, ਝੜਪ ਦੌਰਾਨ ਦੋ ਕੈਦੀਆਂ ਦੀ ਹੋਈ ਸੀ ਮੌਤ। ਲੁਧਿਆਣਾ 'ਚ ਚਾਕਲੇਟ ਖਾਣ ਦੇ ਨਾਲ ਡੇਢ ਵਰਿਆਂ ਦੀ ਬੱਚੀ ਦੀ ਵਿਗੜੀ ਤਬੀਅਤ, ਛੇ ਮਹੀਨੇ ਪਹਿਲਾਂ ਹੀ ਐਕਸਪਾਇਰ ਹੋ ਚੁੱਕੀ ਸੀ ਚਾਕਲੇਟ। ਪਟਿਆਲਾ 'ਚ ਰਹਿੰਦੇ ਰਿਸ਼ਤੇਦਾਰ ਨੇ ਗਿਫਟ ਕੀਤੀ ਸੀ ਸਮਾਨ ਦੀ ਟੋਕਰੀ, ਸ਼ਿਕਾਇਤ ਮਿਲਣ ਤੇ ਹੈਲਥ ਵਿਭਾਗ ਦੀ ਟੀਮ ਨੇ ਕੀਤੀ ਰੇਡ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ। ਦੱਸ ਕਿ ਬੀਜੇਪੀ ਖੇਮੇ 'ਚ ਨਾਰਾਜ਼ਗੀ ਦੂਰ ਕਰਨ ਦੀ ਜੋ ਕਵਾਇਦ ਹੈ ਉਹ ਸ਼ੁਰੂ ਹੋ ਚੁੱਕੀ ਹੈ ਤੇ ਹੁਣ ਬੀਜੇਪੀ ਪ੍ਰਧਾਨ sunil jakhar ਨੇ Vijay Sampla ਨਾਲ ਮੁਲਾਕਾਤ ਕੀਤੀ। ਦੁਪਹਿਰੇ ਲੰਚ ਵੇਲੇ ਆ ਮੁਲਾਕਾਤ ਹੋਈ ਤੇ ਹੁਸ਼ਿਆਰਪੁਰ 'ਚ ਸਾਂਪਲਾ ਦੇ ਘਰ ਪਹੁੰਚੇ ਹੋਏ ਸੀਗੇ ਜੋ ਪੰਜਾਬ ਬੀਜੇਪੀ ਪ੍ਰਧਾਨ sunil jakhar, ਆ ਮੁਲਾਕਾਤ ਕੀਤੀ ਗਈ, ਮੀਟਿੰਗ ਕੀਤੀ ਗਈ ਤੇ ਢਾਈ ਘੰਟੇ ਆ ਮੀਟਿੰਗ ਚਲੀ ਗਈ। ਇਸ ਤੋਂ ਬਾਅਦ ਜੋ Vijay Sampla ਨੇ ਉਹ ਮੰਨ ਗਏ ਨੇ। ਚੋਣਾਂ ਤੋਂ ਬਾਅਦ Vijay Sampla ਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਜਾਏਗੀ। ਪੰਜਾਬ ਬੀਜੇਪੀ ਪ੍ਰਧਾਨ sunil jakhar ਦਾ ਵੱਡਾ ਬਿਆਨ ਆਇਆ ਹੈ। ਜਾਖੜ ਨੇ ਕਿਹਾ ਕਿ ਬੀਜੇਪੀ ਦੀ ਜਿੱਤ 'ਚ ਸਾਂਪਲਾ ਨਿਭਾਉਣਗੇ ਅਹਿਮ ਜ਼ਿੰਮੇਵਾਰੀ। ਹੁਸ਼ਿਆਰਪੁਰ ਤੋਂ ਟਿਕਟ ਨਹੀਂ ਮਿਲਣ ਤੋਂ ਨਾਰਾਜ਼ ਸਨ Vijay Sampla ਤੇ ਨਾਰਾਜ਼ਗੀ ਦੇ ਚਲਦਿਆਂ ਟਵਿੱਟਰ ਅਕਾਊਂਟ ਤੋਂ ਉਹਨਾਂ ਨੇ ਮੋਦੀ ਦਾ ਪਰਿਵਾਰ ਜੋ ਬਾਇਓ 'ਚ ਲਿਖਿਆ ਹੋਇਆ ਸੀਗਾ ਸੋਸ਼ਲ ਮੀਡੀਆ ਤੇ ਉਹਨਾਂ ਦਾ ਅਕਾਊਂਟ ਤੇ ਉਹ ਵੀ ਹਟਾ ਲਿਆ ਸੀਗਾ। ਤੇ ਦੁਪਹਿਰ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜਦੋਂ ਕਿ ਪੰਜਾਬ ਬੀਜੇਪੀ ਪ੍ਰਧਾਨ sunil jakhar ਤਮਾਮ ਜੋ ਪਾਰਟੀ ਆਗੂ ਉਹਨਾਂ ਦੇ ਨਾਲ ਮੌਜੂਦ ਸੀਗੇ, ਹਰਜੀਤ ਗਰੇਵਾਲ ਵੀ ਵੇਖਣ ਨੂੰ ਮਿਲੇ ਸੀਗੇ ਤੇ ਵਿਨੈ ਜੋਸ਼ੀ ਵੀ ਮੌਕੇ ਤੇ ਪਹੁੰਚੇ ਸੀਗੇ। Vijay Sampla ਨੂੰ ਮਨਾਉਣ ਦੀ ਕਵਾਇਦ ਲਗਾਤਾਰ ਜਾਰੀ ਸੀ ਤੇ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ Vijay Sampla ਨੂੰ ਮਨਾ ਲਿਆ ਗਿਆ ਹੈ। ਕਾਬਿਲੇ ਗੌਰ ਹੈ ਕਿ ਹਾਲ ਹੀ 'ਚ ਬੀਜੇਪੀ ਦੇ ਵੱਲੋਂ ਆਪਣੀ ਦੂਸਰੀ ਲਿਸਟ ਜਾਰੀ ਕੀਤੀ ਗਈ ਸੀ ਕਿ ਤਿੰਨ ਕੈਂਡੀਡੇਟਸ ਦਾ ਐਲਾਨ ਹੋਰ ਕੀਤਾ ਗਿਆ। ਟੋਟਲ ਹਾਲਾਂਕਿ ਨੌ ਕੈਂਡੀਡੇਟਸ ਦਾ ਐਲਾਨ ਬੀਜੇਪੀ ਕਰ ਚੁੱਕੀ ਹੈ, ਜਿਸ ਦੇ ਚਲਦੇ Vijay Sampla ਨੂੰ ਇਸ ਵਾਰ ਵੀ ਹੁਸ਼ਿਆਰਪੁਰ ਤੋਂ ਟਿਕਟ ਨਹੀਂ ਦਿੱਤੀ ਗਈ। ਹਾਲਾਂਕਿ Vijay Sampla ਹੁਸ਼ਿਆਰਪੁਰ ਸੀਟ ਤੋਂ ਆਪਣੇ ਦਾਅਵੇਦਾਰੀ ਉਹਨਾਂ ਦੇ ਵੱਲੋਂ ਠੋਕੀ ਜਾ ਰਹੀ ਸੀਗੀ, ਕਿਉਂਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਚ ਵੀ ਉਹਨਾਂ ਦੀ ਟਿਕਟ ਕੱਟੀ ਗਈ ਸੀਗੀ ਤੇ ਦੋ ਹਜ਼ਾਰ ਚੌਵੀ ਚ ਉਹਨਾਂ ਨੂੰ ਉਮੀਦ ਸੀਗਾ ਕਿ ਹੁਸ਼ਿਆਰਪੁਰ ਤੋਂ ਜੋ ਰਿਜ਼ਰਵ ਸੀਟ ਹੈ ਉਹਨਾਂ ਨੂੰ ਉੱਥੋਂ ਕੈਂਡੀਡੇਟ ਐਲਾਨਿਆ ਜਾਏਗਾ, ਪਰ ਆ ਟਿਕਟ ਉਹਨਾਂ ਨੂੰ ਨਹੀਂ ਦਿੱਤੀ ਗਈ। ਸੋਮ ਪ੍ਰਕਾਸ਼ ਜੋ ਸਿਟਿੰਗ ਐਮਪੀ ਨੇ ਹੁਸ਼ਿਆਰਪੁਰ ਤੋਂ, ਕੇਂਦਰ ਮੰਤਰੀ ਨੇ, ਉਹਨਾਂ ਦੀ ਜੋ ਧਰਮ ਪਤਨੀ ਹੈ ਅਨੀਤਾ ਸੋਮ ਪ੍ਰਕਾਸ਼, ਉਹਨਾਂ ਨੂੰ ਟਿਕਟ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਤੋਂ ਹੀ Vijay Sampla ਲਗਾਤਾਰ ਨਾਰਾਜ਼ ਚੱਲ ਰਹੇ ਸੀਗੇ। ਤੇ ਦੱਸਦੇ ਕਿ ਜੋ Vijay Sampla ਨੇ ਐਸਸੀ ਕਮਿਸ਼ਨ ਦੇ ਚੇਅਰਪਰਸਨ ਵੀ ਰਹਿ ਚੁੱਕੇ ਨੇ, ਇਸ ਤੋਂ ਪਹਿਲਾਂ ਸਾਬਕਾ ਐਮਪੀ ਵੀ ਰਹਿ ਚੁੱਕੇ ਨੇ। ਤੇ ਹੁਣ ਦੱਸਦੇ ਕਿ sunil jakhar ਨੇ ਬਾਹਰ ਆ ਕੇ ਇੱਕ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਚੋਣਾਂ ਤੋਂ ਬਾਅਦ Vijay Sampla ਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਜਾਏਗੀ, ਇੰਪੋਰਟੈਂਟ ਅਹੁਦਾ ਦਿੱਤਾ ਜਾਏਗਾ। ਬੀਜੇਪੀ ਦੀ ਜਿੱਤ ਸਾਂਪਲਾ ਅਹਿਮ ਜ਼ਿੰਮੇਵਾਰੀ ਨਿਭਾਉਣਗੇ।
ਇੱਕ ਡਿਸਪਲਿਨਡ ਪਾਰਟੀ ਦੇ ਤੌਰ ਤੇ ਹੈ ਤੇ ਮਜ਼ਬੂਤ, ਸਸ਼ਕਤ ਤੇ ਲੋਕਾਂ ਦੀ ਭਾਵਨਾ ਨਾਲ ਜੁੜੀ ਸੀਗੀ। ਪਰ ਉਹਦੇ ਬਾਵਜੂਦ ਮੈਂ ਇਸ ਗੱਲ ਦਾ ਅੱਜ ਇਹਨਾਂ ਦਾ ਮੁਰੀਦ ਹਾਂ ਵੀ ਇਹਨਾਂ ਨੇ ਆਪ ਦੀ ਭਾਵਨਾਵਾਂ ਨੂੰ ਇੱਕ ਪਾਸੇ ਰੱਖ ਕੇ, ਪਾਰਟੀ ਦੇ ਡਿਸਪਲਿਨ ਨੂੰ ਮੱਦੇਨਜ਼ਰ ਰੱਖ ਕੇ ਜਿਹੜਾ ਇਹਨਾਂ ਨੇ ਫੈਸਲਾ ਲਿਆ, ਮੈਂ ਇਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ। ਮੈਂ ਲੋਕਾਂ ਦੀ ਭਾਵਨਾਵਾਂ ਵੀ, ਇਹਨਾਂ ਦੇ ਸਾਥ ਜਿਹੜੇ ਵਰਕਰ ਸਾਥੀ ਹੈ, ਜਿਨ੍ਹਾਂ ਦਾ ਵੀ ਮੈਂ ਸਮਝਦਾ ਵੀ ਉਹਨਾਂ ਨੂੰ ਇਸ ਤੋਂ ਜ਼ਿਆਦਾ ਅੱਜ ਮਨ ਦੇ ਉੱਤੇ ਉਹਨਾਂ ਦੇ ਇੱਕ ਨਿਰਾਸ਼ਾ ਹੈ, ਉਹਨਾਂ ਦੀ ਭਾਵਨਾ ਨੂੰ ਮੈਂ ਸਾਰਿਆਂ ਤੋਂ ਸੁਣਿਆ, ਪਰ ਉਹਨਾਂ ਦੀ ਵੀ ਮੈਂ ਸਮਝਦਾ ਇੱਕੋ ਹੀ ਰਾਏ ਹੈ ਵੀ ਆਹ ਮਸਲਾ ਅੱਜ ਇੱਕ ਵਿਅਕਤੀ ਵਿਸ਼ੇਸ਼ ਦੀ ਭਾਵਨਾਵਾਂ ਨੂੰ ਨਹੀਂ, ਅੱਜ ਮਸਲਾ ਦੇਸ਼ ਦਾ ਹੈ, ਮਸਲਾ ਆਈਡੀਓਲੋਜੀ ਦਾ ਹੈ, ਮਸਲਾ ਮੋਦੀ ਸਾਹਿਬ ਨੂੰ ਦੁਬਾਰਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਉਣ ਦਾ ਹੈ। ਇਹਦੇ ਮੱਦੇਨਜ਼ਰ ਇਹਨਾਂ ਨੇ ਦੇਖ ਕੇ ਜੋ ਫੈਸਲਾ ਲਿਆ, ਮੈਂ ਇਹਨਾਂ ਦਾ ਆਭਾਰੀ ਹਾਂ, ਧੰਨਵਾਦ ਕਰਦਾ। ਪਾਰਟੀ ਨੂੰ ਮਜ਼ਬੂਤ ਕਰਨਾ ਆਪਾਂ ਸਾਰਾ ਰਲ ਮਿਲ ਕੇ, ਇਹਨਾਂ ਦੇ ਜੋ ਵੀ ਖਦਸ਼ੇ ਹੈ, ਜਿਹੜੇ ਇਹਨਾਂ ਦੀ ਸ਼ੰਕਾਵਾਂ ਹੈ, ਉਹ ਸਾਰੀਆਂ ਦੂਰ ਕਰਨਾ ਪਾਰਟੀ ਦਾ ਫਰਜ਼ ਬਣਦਾ। ਮੈਂ ਜਿਹੜਾ ਇੱਥੇ ਆਇਆ, ਪਾਰਟੀ ਹਾਈ ਕਮਾਂਡ ਦੀ ਸਹਿਮਤੀ, ਉਹਨਾਂ ਦੀ ਰਾਏ ਨਾਲ, ਉਹਨਾਂ ਦੀ ਉਹਨਾਂ ਦੀ ਚਿੰਤਾਵਾਂ ਦੇਖ ਕੇ ਇੱਥੇ ਜਿਹੜੇ ਇਹਨਾਂ ਦੀ ਭਾਵਨਾ ਦੀ ਜਿਹੜੀ ਉਹਨਾਂ ਤਾਈਂ ਆਵਾਜ਼ ਪਹੁੰਚੀ ਹੈ, ਜਿਹੜੀ ਇਹਨਾਂ ਦੀ ਗੱਲ ਹੋਈ, ਉਹਨੂੰ ਲੈ ਕੇ ਇੱਥੇ ਆਇਆ। ਤੇ ਮੈਂ ਸਮਝਦਾ ਅਸੀਂ ਤਕੜੇ ਹੋ ਕੇ ਆ ਜਿਹੜੇ ਬੀਜੇਪੀ ਦੇ ਚਾਰ ਸੌ ਤੋਂ ਪਲੱਸ ਸੀਟਸ ਆਣੀ ਹੈ, ਉਹਦੇ 'ਚ ਪੰਜਾਬ ਦਾ ਯੋਗਦਾਨ ਭਰਪੂਰ ਰਹੂਗਾ, ਇਸ ਭਰੋਸੇ ਨਾਲ ਮੈਂ ਕਹਿੰਦਾ।
ਸਰ, ਕੋਈ ਨਈ ਜ਼ਿੰਮੇਵਾਰੀ ਦੀ ਜਾ ਰਹੀ ਹੈ ਜਾਂ?
ਦੇਖੀਏ, ਜ਼ਿੰਮੇਵਾਰੀਆਂ ਤਾਂ ਬਹੁਤ ਹੈ ਸਭ, ਜ਼ਿੰਮੇਵਾਰੀ ਤਾਂ ਅੱਜ ਤਾਂ ਸ਼ੁਰੂਆਤ ਹੀ ਹੋਣ ਲੱਗੀ ਹੈ ਸਾਹਿਬ। ਆਹ ਤਾਂ ਪਹਿਲਾਂ ਜਦੋਂ ਫੈਸਲਾ ਲੈ ਲਿਆ ਪਾਰਟੀ ਨੇ ਵੀ ਅਸੀਂ ਇਕੱਲੇ ਲੜਨਾ ਹੈ, ਤੇ ਇਹ ਮਸਲਾ ਸਿਰਫ ਇੱਥੇ ਦੋ ਹਜ਼ਾਰ ਚੌਵੀ ਤੇ ਨਹੀਂ ਨਿਬੜਨਾ ਸਾਹਿਬ, ਦੋ ਹਜ਼ਾਰ ਸਤਾਈ ਸਾਹਮਣੇ ਖੜੀ ਹੈ ਸਾਹਿਬ।
नहीं, सांपला जी को सर कहीं और से चुनाव लड़ाने की कोई बात हुई है या क्या क्या बात?
देखिए, चुनाव लड़ाना कहाँ से किसको क्या मिलेगा, ये फैसला हाईकमांड ने करना है। पर ये मैं आपको सामने दे सकता हूँ कि जो भी फैसला लिया जाएगा पंजाब के देश के हित में, उसमें सब पार्टी के निगाह में सबसे प्राइम जो पोजीशन है वो सांपला साहब की हमेशा बनी रहेगी।
ਤੇ ਆਸਨ ਪੰਜਾਬ ਬੀਜੇਪੀ ਪ੍ਰਧਾਨ sunil jakhar, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਰੁੱਸੇ ਹੋਏ Vijay Sampla ਸੀਗੇ ਉਹਨਾਂ ਨੂੰ ਮਨਾ ਲਿਆ ਗਿਆ ਹੈ। ਚੋਣਾਂ ਤੋਂ ਬਾਅਦ Vijay Sampla ਨੂੰ ਅਹਿਮ ਜ਼ਿੰਮੇਵਾਰੀ ਦੇ ਨਾਲ ਮਨਾਇਆ ਜਾਏਗਾ ਤੇ ਇਸੇ ਵਿਚਾਲੇ ਬੀਜੇਪੀ ਦੀ ਜਿੱਤ 'ਚ ਸਾਂਪਲਾ ਅਹਿਮ ਜ਼ਿੰਮੇਵਾਰੀ ਨਿਭਾਉਣਗੇ। ਦੱਸ ਕੇ ਹੁਣ ਤੁਹਾਨੂੰ ਲੈ ਕੇ ਚੱਲਾਂਗੇ ਹੁਸ਼ਿਆਰਪੁਰ, ਜਿੱਥੇ ਕਿ ਸੀਐਮ bhagwant mann ਦੇ ਵੱਲੋਂ ਰੈਲੀ ਕੀਤੀ ਜਾ ਰਹੀ ਹੈ ਤੇ ਪਾਰਟੀ ਉਮੀਦਵਾਰ ਡਾਕਟਰ ਚੱਬੇਵਾਲ ਦੇ ਹੱਕ 'ਚ ਸੀਐਮ bhagwant mann ਰੈਲੀ ਕਰ ਰਹੇ ਨੇ। ਰੈਲੀ ਨੂੰ ਸੰਬੋਧਨ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਦੱਸ ਦੇ ਕਿ ਹੁਸ਼ਿਆਰਪੁਰ ਰਿਜ਼ਰਵ ਸੀਟ ਹੈ ਤੇ ਉੱਥੇ ਰਾਜਕੁਮਾਰ ਚੱਬੇਵਾਲ ਨੂੰ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਵੱਲੋਂ ਐਲਾਨਿਆ।
ਤੋਂ ਵੱਡੀ ਪੰਚਾਇਤ ਲੋਕ ਸਭਾ ਜਿਹਨੂੰ ਕਿਹਾ ਜਾਂਦਾ ਹੈ, ਉੱਥੇ ਤੁਹਾਡੀ ਨੁਮਾਇੰਦਗੀ ਚਾਰ ਜੂਨ ਤੋਂ ਬਾਅਦ ਕਰਨਗੇ ਸ੍ਰੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਲਈ। ਸਾਡੇ ਤੁਹਾਡੇ ਪਹਿਲਾਂ ਹੀ ਦੋ ਸਾਲ ਪਹਿਲਾਂ ਬਹੁਤ ਭਾਰੀ ਗਿਣਤੀ ਨਾਲ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਜਿਤਾ ਕੇ ਤੁਸੀਂ ਭੇਜਿਆ। ਬ੍ਰਹਮ ਸ਼ੰਕਰ ਜਿੰਪਾ ਜੀ ਮਿਨਿਸਟਰ ਨੇ, ਡਾਕਟਰ ਰਵਜੋਤ ਜੀ, ਘੁੰਮਣ ਸਾਹਿਬ, ਸਾਡੇ ਗਿੱਲ ਸਾਹਿਬ, ਰਾਜਾ ਜੀ ਔਰ ਸਾਡੇ ਮੈਡਮ ਥਿਆਲਾ ਜਿਹੜੇ ਮਹਿਲਾ ਵਿੰਗ ਨੂੰ ਦੇਖਦੇ ਨੇ, ਔਰ ਸਾਡੇ ਔਲਖ ਸਾਹਿਬ, ਸਾਡੀ ਸਾਰੀ ਟੀਮ ਬੈਠੀ ਹੈ, ਜੋਗਿੰਦਰ ਸਿੰਘ ਮਾਨ ਬੈਠੇ ਨੇ ਔਰ ਮੇਰੇ ਸਾਹਮਣੇ ਵੀ ਸਾਡਾ ਇਹ ਪਰਿਵਾਰ ਬੈਠਾ ਹੈ। ਤੋਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੰਨੀ ਭਾਰੀ ਗਿਣਤੀ 'ਚ ਤੁਹਾਨੂੰ ਦੇਖ ਕੇ ਦਿਲ ਨੂੰ ਬਹੁਤ ਸਕੂਨ ਮਿਲਿਆ, ਥਕਾਵਟਾਂ ਲਹਿ ਜਾਂਦੀਆਂ ਨੇ ਜਦੋਂ ਤੁਸੀਂ ਇੰਨੀ ਭਾਰੀ ਗਿਣਤੀ 'ਚ ਗਰਮੀ ਦੇ ਬਾਵਜੂਦ ਬਹੁਤ ਦੇਰ ਤੋਂ ਇੱਥੇ ਬੈਠੇ ਹੋ। ਇਹ ਇਹ ਜਿਹੜਾ ਜਨੂਨ ਹੈ, ਇਹੀ ਆਮ ਆਦਮੀ ਪਾਰਟੀ ਦੀ ਨਿਸ਼ਾਨੀ ਹੈ। ਬਸ ਇਹ ਜਨੂਨ ਜਿਹੜਾ ਹੈ, ਇਹ ਆਮ ਆਦਮੀ ਪਾਰਟੀ ਦੀ ਨਿਸ਼ਾਨੀ ਹੈ। ਤੁਹਾਡਾ ਘਰੋਂ ਪਹਿਲਾ ਕਦਮ ਬਾਹਰ ਨਿਕਲਣਾ, ਘਰੋਂ ਪਹਿਲਾ ਕਦਮ ਚੁੱਕਣਾ ਹੀ ਸਾਡੇ ਲਈ ਇਨਕਲਾਬ ਦੀ ਨਿਸ਼ਾਨੀ ਹੈ। ਤੁਹਾਡਾ ਚੱਲਿਆ ਹੋਇਆ ਕੱਲਾ ਕੱਲਾ ਕਦਮ ਸਾਡੇ ਸਿਰ ਮੱਥੇ। ਕੁਝ ਗੱਲਾਂ ਕਰਨੀਆਂ ਨੇ ਸੌਖੀ ਜੀ ਭਾਸ਼ਾ 'ਚ। ਮੈਂ ਬਹੁਤਾ ਬਾਹਲੇ ਔਖੇ ਜਿਹੇ ਅੱਖਰ ਨਹੀਂ ਬੋਲਦਾ ਹੁੰਦਾ, ਮੈਨੂੰ ਤਾਂ ਲੋਕਾਂ ਵਾਲੀ ਭਾਸ਼ਾ ਆਉਂਦੀ ਹੈ, ਲੋਕਾਂ ਵਾਲੀ ਬੋਲੀ ਆਉਂਦੀ ਹੈ, ਉਸੇ 'ਚ ਹੀ ਗੱਲ ਕਰਦਾ ਹੁੰਦਾ ਮੈਂ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਬਹੁਤ ਗਿਣਤੀ ਦੇ ਵਿੱਚ ਮਾਵਾਂ ਭੈਣਾਂ ਬੈਠੀਆਂ ਔਰ ਜੇ ਦੇਸ਼ ਦੀ ਆਰਥਿਕਤਾ ਬਾਰੇ ਪੁੱਛਣਾ ਹੈ ਕਿ ਦੇਸ਼ ਜਾਂ ਸੂਬਾ ਕਿੱਧਰ ਨੂੰ ਜਾ ਰਿਹਾ ਹੈ, ਤਾਂ ਮਾਵਾਂ ਭੈਣਾਂ ਤੋਂ ਬਿਨਾਂ ਹੋਰ ਕੋਈ ਨਹੀਂ ਸਮਝਾ ਸਕਦਾ, ਕਿਉਂਕਿ ਚੁੱਲ੍ਹਾ ਇਹ ਚਲਾਉਂਦੀਆਂ ਨੇ ਕਿ ਮਹਿੰਗਾਈ ਕਿੰਨੀ ਹੈ, ਸਿਲੰਡਰ ਕਿੰਨੇ ਦਾ ਹੋ ਗਿਆ, ਨੂਣ ਮਿਰਚ ਦਾ ਕੀ ਭਾਅ ਹੈ। ਸਭ ਤੋਂ ਵੱਧ ਚਿੰਤਾ ਇਹਨਾਂ ਨੂੰ ਹੁੰਦੀ ਹੈ ਕਿ ਅੱਜ ਸ਼ਾਮ ਨੂੰ ਰੋਟੀ ਜਿਹੜੀ ਹੈ ਉਹ ਕਿਵੇਂ ਪਕਾਉਣੀ ਹੈ, ਬੱਚਿਆਂ ਨੂੰ ਅੱਗੇ ਕੱਲ੍ਹ ਨੂੰ ਸਕੂਲ ਤੋਰਨ ਤੋਂ ਪਹਿਲਾਂ ਕਿਵੇਂ ਉਹਨਾਂ ਦੇ ਟਿਫਨ ਪੈਕ ਕਰਨੇ ਨੇ। ਸਭ ਤੋਂ ਵੱਧ ਮਹਿਲਾ ਸ਼ਕਤੀ ਜਾਣਦੀ ਹੈ।
ਵੀਰੋ, ਅੱਜ ਸੈਂਟਰ ਦੇ ਵਿੱਚ ਜਿਹੜੇ ਬੈਠੇ ਨੇ, ਦਸ ਸਾਲ ਹੋ ਗਏ ਉਹਨਾਂ ਨੂੰ, ਦਸ ਸਾਲਾਂ 'ਚ ਵੀ ਉਹ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ ਵੋਟ ਮੰਗ ਰਹੇ ਨੇ। ਕੰਮ ਨਹੀਂ ਗਿਣਾ ਸਕਦੇ ਦਸ ਸਾਲਾਂ 'ਚ ਇੱਕ ਵੀ ਕਿ ਆਹ ਕੰਮ ਕਰਤਾ, ਕਿਉਂਕਿ ਕੁਝ ਕੀਤਾ ਹੀ ਨਹੀਂ, ਵੇਚਿਆ ਹੀ ਵੇਚਿਆ। ਕਿਸੇ ਨੂੰ ਤੇਲ ਵੇਚਤਾ, ਕਿਸੇ ਨੂੰ ਰੇਲ ਵੇਚਤੀ, ਕਿਸੇ ਨੂੰ ਭੇਲ ਵੇਚਤਾ, ਏਅਰਪੋਰਟ ਵੇਚਤੇ, ਐਲ ਆਈ ਸੀ ਵੇਚਤੀ, ਕੁਛ ਨਹੀਂ ਛੱਡਿਆ, ਸਭ ਵੇਚਿਆ। ਹਜੇ ਵੀ ਆ ਕੇ ਕਹਿ ਦਿੰਦੇ ਨੇ ਕਿ ਇਸ ਧਰਮ ਦੇ ਨਾਂ ਤੇ, ਇਸ ਜਾਤੀ ਦੇ ਨਾਂ ਤੇ ਜਾਂ ਨਫ਼ਰਤ ਫੈਲਾ ਕੇ ਵੋਟਾਂ ਮੰਗਦੇ ਆ। ਵੀਰੋ, ਅਸੀਂ arvind kejriwal ਦੇ ਸਿਪਾਹੀ ਹਾਂ ਤੇ arvind kejriwal ਉਹ ਲੀਡਰ ਹੈ ਜਿਹਨੇ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਦੇ ਇਲੈਕਸ਼ਨਾਂ ਤੋਂ ਡੇਢ ਮਹੀਨਾ ਪਹਿਲਾਂ ਟੀਵੀ ਤੇ ਆ ਕੇ ਕਹਿਤਾ ਸੀ ਕਿ ਦਿੱਲੀ ਦੇ ਲੋਕੋ, ਜੇ ਮੇਰੇ ਪੌਣੇ ਪੰਜ ਸਾਲ ਦੇ ਕੰਮ ਪਸੰਦ ਨੇ ਤਾਂ ਵੋਟ ਪਾਇਓ, ਨਹੀਂ ਵੋਟ ਨਾ ਪਾਇਓ ਜੇ ਪਸੰਦ ਨਹੀਂ ਇਹ ਕੰਮ। ਆਹ ਜੁਰਤ ਚਾਹੀਦੀ ਹੈ ਲੀਡਰ 'ਚ, ਜੇ ਕੁਝ ਕੀਤਾ ਹੋਊਗਾ ਤਾਈਓ ਕਹਿੰਦੇ ਆ, ਨਹੀਂ ਤਾਂ ਇੱਥੇ ਬੜੀਆਂ ਸਰਕਾਰਾਂ ਆਈਆਂ, ਹਰ ਵਾਰੀ ਕਹਿੰਦੇ ਨੇ ਇੱਕ ਮੌਕਾ ਹੋਰ ਦਿਓ ਜੀ। ਅਸੀਂ ਮੌਕੇ ਦਿੰਦੇ ਦਿੰਦੇ ਥੱਕ ਗਏ, ਉਹ ਮੌਕੇ ਮੰਗਦੇ ਨਹੀਂ ਥੱਕੇ। ਉਹ ਕਰਨਾ ਹੋਵੇ ਤਾਂ ਇੱਕ ਟਰਮ ਦੇ ਵਿੱਚ ਹੀ ਹੋ ਸਕਦਾ ਹੈ। ਆਪਾਂ ਨੇ ਦੋ ਸਾਲ ਚ ਕੀਤਾ, ਦੋ ਸਾਲ ਤਿੰਨ ਮਹੀਨੇ ਹੋਏ ਹਜੇ, ਸਵਾ ਦੋ ਸਾਲ ਕਹਿ ਲੈਂਦੇ, ਚਲੋ ਸਵਾ ਦੋ ਸਾਲ ਚ ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਭਰਾ, ਤੁਹਾਡਾ ਪੁੱਤ। ਤਰਤਾਲੀ ਹਜ਼ਾਰ। ਔਰ ਇੱਕ ਵੀ ਕੋਈ ਹਾਈ ਕੋਰਟ ਦਾ ਜਾਂ ਕੋਈ ਸੁਪਰੀਮ ਕੋਰਟ ਦਾ ਜਾਂ ਕਿਸੇ ਸੈਸ਼ਨ ਕੋਰਟ ਦਾ ਉਹਨਾਂ ਤੇ ਕੋਈ ਪਰਚਾ ਜਾਂ ਪੀ I L ਨਹੀਂ ਹੈਗੀ ਕਿ ਉਹਨਾਂ ਨੂੰ ਰੋਕਿਆ ਹੋਵੇ। ਅਸੀਂ ਸਭ ਤੋਂ ਪਹਿਲਾਂ ਉਹ ਸਾਰੀਆਂ ਜਿਹੜੀਆਂ ਬੈਰੀਅਰ ਨੇ ਉਹ ਕਲੀਅਰ ਕਰਦੇ ਹਾਂ ਵੀ ਤਾਂ ਕਰਕੇ ਨੌਕਰੀ ਦੇਵਾਂਗੇ। ਕਈ ਵਾਰੀ ਚਾਰ ਚਾਰ ਸੌ ਵੀ ਨੌਕਰੀ ਦਿੱਤੀ ਹੈ, ਕਿਸ ਕਦੇ ਦੋ ਸੌ ਬਾਰਾਂ ਕਲੀਅਰ ਹੋ ਗਏ। ਮੈਂ ਕਿਹਾ ਵੀ ਜਿਹੜੇ ਜਿਹੜੇ ਕਲੀਅਰ ਹੋਈ ਜਾਂਦੇ ਨੇ ਨੌਕਰੀਆਂ ਦੇਈ ਜਾਓ, ਕਿਉਂਕਿ ਬਾਅਦ ਚ ਜਿਹੜੇ ਕੋਈ ਹੋਰ ਕੇਸ ਨੇ ਉਹ ਵੀ ਲੜ ਲੂਗੀ ਸਰਕਾਰ। ਇਹ ਕਰ ਕਰਕੇ ਕਰ ਕਰਕੇ ਬੂੰਦ ਬੂੰਦ ਨਾਲ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ ਜੀ। ਸਾਡੀਆਂ ਧੀਆਂ, ਜਿਵੇਂ ਦੱਸਿਆ ਡਾਕਟਰ ਸਾਹਿਬ ਨੇ, ਪੁਲਿਸ ਦੇ ਵਿੱਚ ਭਰਤੀ ਹੋ ਰਹੀਆਂ ਸਾਡੀਆਂ ਧੀਆਂ ਭੈਣਾਂ, ਪਟਵਾਰੀ ਲੱਗ ਰਹੀਆਂ ਸਾਡੀਆਂ ਧੀਆਂ ਭੈਣਾਂ, ਜੱਜ ਬਣ ਰਹੀਆਂ ਨੇ ਸਾਡੀਆਂ ਧੀਆਂ ਭੈਣਾਂ, ਆਮ ਘਰਾਂ ਦੀਆਂ ਜੱਜ, ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਇੱਕੋ ਘਰ 'ਚ ਤਿੰਨ ਤਿੰਨ ਨੌਕਰੀਆਂ ਮਿਲੀਆਂ ਨੇ। ਮੈਨੂੰ ਬਜ਼ੁਰਗ ਮਿਲਿਆ ਇੱਕ, ਕਹਿੰਦਾ ਪੁੱਤ ਬੇਟੀ ਨੂੰ ਕਹਿੰਦਾ ਕੈਨੇਡਾ ਭੇਜਣ ਦੀ ਤਿਆਰੀ ਸੀ, ਕਹਿੰਦੇ ਪੈਂਤੀ ਲੱਖ ਲੱਗੂਗਾ, ਇੰਨੇ ਹੈ ਨਹੀਂ ਸੀ, ਪੱਚੀ ਲੱਖ ਦਾ ਪ੍ਰਬੰਧ ਕਰ ਲਿਆ ਸੀ, ਦਸ ਕੁ ਦੀ ਹਜੇ ਤਿਆਰੀ ਸੀ ਵੀ ਚਲੋ ਇਹਨਾਂ ਦੀ ਮਾਂ ਦੀਆਂ ਵਾਲੀਆਂ ਬੋਲੀਆਂ ਵੇਚ ਦਾਂਗੇ, ਗਹਿਣੇ ਧਰ ਦਾਂਗੇ, ਕੋਈ ਹੋਰ ਚੀਜ਼ ਜਿਹੜੀ ਘਰ 'ਚ ਪਈ ਹੈ, ਦਸ ਲੱਖ ਦਾ ਪ੍ਰਬੰਧ ਕਰ ਲਾਂਗੇ। ਕਹਿੰਦਾ ਹਜੇ ਪ੍ਰਬੰਧ ਕਰੀ ਹੋਈ ਜਾਂਦੇ ਸੀ, ਪੰਜਾਬ ਸਰਕਾਰ ਦੀ ਚਿੱਠੀ ਆ ਗਈ ਕਿ ਤੂੰ ਬਿਜਲੀ ਬੋਰਡ ਦੇ ਵਿੱਚ ਐਸਡੀਓ ਲੱਗ ਗਈ ਭਾਈ। ਕਹਿੰਦਾ ਕੈਨੇਡਾ ਜਾਣਾ ਕੈਂਸਲ, ਨਾਲੇ ਤਾਂ ਪੈਂਤੀ ਲੱਖ ਰੁਪਇਆ ਬਚ ਗਿਆ, ਨਾਲੇ ਕੁੜੀ ਨੂੰ ਨੌਕਰੀ ਮਿਲ ਗਈ। ਕਹਿੰਦਾ ਕਬੀਲਦਾਰੀ ਬਦਲ ਗਈ, ਪੀੜ੍ਹੀ ਹੀ ਬਦਲ ਗਈ, ਹੁਣ ਮੁੰਡਾ ਵੀ ਵਧੀਆ ਨੌਕਰੀ ਵਾਲਾ ਮਿਲੂਗਾ ਮੂਹਰੋਂ, ਸਾਰਾ ਕੁਝ ਹੀ ਬਦਲ ਜਾਂਦਾ ਜੀ, ਸਿਸਟਮ ਬਦਲ ਜਾਂਦਾ। ਆਹ ਫਾਇਦਾ ਹੁੰਦਾ ਜੀ ਇਮਾਨਦਾਰ ਸਰਕਾਰ ਚੁਣਨ ਦਾ। ਸੱਤਰ ਸਾਲਾਂ 'ਚ ਇੱਕ ਨੌਕਰੀ ਵੀ ਨਹੀਂ, ਦੋ ਸਾਲਾਂ 'ਚ ਤਰਤਾਲੀ ਹਜ਼ਾਰ, ਤੇ ਕਈ ਇਹੋ ਜਿਹੇ ਮੁੰਡੇ ਕੁੜੀਆਂ ਵੀ ਮਿਲੇ ਕਿ ਮੇਰੀ ਇਸੇ ਸਰਕਾਰ 'ਚ ਮੇਰੀ ਤੀਜੀ ਨੌਕਰੀ ਹੈ। ਪਹਿਲਾਂ ਮੈਂ ਕਲਰਕ ਚੁਣਿਆ ਗਿਆ, ਫਿਰ ਮੈਂ ਹੈੱਡ ਕਲਰਕ ਦੇ ਦਿੱਤੇ ਪੇਪਰ, ਹੁਣ ਮੈਂ ਪਟਵਾਰੀ ਬਣ ਗਿਆ ਜੀ। ਇੱਕੋ ਦੋ ਸਾਲਾਂ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਇਹ ਤਾਂ ਸਰਕਾਰੀ ਦੀ ਗੱਲ ਕਰਦਾ। ਹੁਣ ਆ ਰਿਹਾ ਆਪਣੇ ਕੋਲੇ ਨਿਵੇਸ਼, ਫੈਕਟਰੀਆਂ, ਸੱਤਰ ਹਜ਼ਾਰ ਕਰੋੜ ਦਾ ਨਿਵੇਸ਼ ਪਹੁੰਚ ਗਿਆ। ਟਾਟਾ ਸਟੀਲ ਦੇਸ਼ ਦੇ ਵਿੱਚ ਜਮਸ਼ੇਦਪੁਰ 'ਚ ਸਭ ਤੋਂ ਵੱਡਾ ਉਹਨਾਂ ਦਾ ਫੈਕਟਰੀ ਹੈ, ਜਮਸ਼ੇਦਪੁਰ 'ਚ ਟਾਟਾ ਸਟੀਲ ਦੀ, ਤੇ ਸਭ ਤੋਂ ਵੱਡੀ ਦੂਜੇ ਨੰਬਰ ਦੀ ਫੈਕਟਰੀ ਲੁਧਿਆਣੇ ਲਾ ਰਹੇ ਨੇ। ਮੈਂ ਭੂਮੀ ਪੂਜਨ ਤੇ ਗਿਆ ਸੀ, ਉਦਘਾਟਨ ਕਰਿਆ ਆਇਆ ਮੈਂ। ਹਜ਼ਾਰਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ। ਜਦੋਂ ਮੇਰੇ ਕੋਲੇ ਕੋਈ ਵਪਾਰੀ ਆਉਂਦਾ, ਮੈਂ ਤੁਹਾਨੂੰ ਇੱਕ ਬੜੀ ਰੌਚਕ ਗੱਲ ਦੱਸਦਾ। ਇੱਕ ਕੋਈ ਬਹੁਤ ਵੱਡਾ ਇੰਡਸਟਰੀਸਟ ਮੇਰੇ ਕੋਲੇ ਆਇਆ ਘਰੇ, ਉਹ ਕਹਿੰਦਾ ਜੀ ਦੋ ਹਜ਼ਾਰ ਕਰੋੜ ਦਾ ਨਿਵੇਸ਼ ਕਰੂੰਗਾ, ਘੱਟੋ ਘੱਟ ਦੋ ਤਿੰਨ ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗਾ। ਮੈਂ ਕਿਹਾ ਜੀ ਬਹੁਤ ਵਧੀਆ ਗੱਲ ਹੈ, ਕਰੋ ਕੰਮ, ਮੇਰੇ ਲਈ ਇੱਕ ਸੇਵਾ। ਕਹਿੰਦਾ ਜੀ ਬਸ ਸਰਕਾਰ ਸਪੋਰਟ ਕਰ ਦੇ। ਮੈਂ ਕਿਹਾ ਜੀ ਸਪੋਰਟ ਕਰਾਂਗੇ, ਤੂੰ ਤੁਹਾਨੂੰ ਫੈਕਟਰੀ ਲਾਉਣੀ ਹੈ, ਤੁਹਾਨੂੰ ਕੱਚਾ ਮਾਲ ਤੇ ਫੈਕਟਰੀ 'ਚ ਕੰਮ ਵਾਸ ਕੰਮ ਕਰਨ ਵਾਸਤੇ ਲੋਕ ਚਾਹੀਦੇ ਆ, ਸਾਨੂੰ ਰੈਵਨਿਊ ਚਾਹੀਦਾ, ਤੁਸੀਂ ਰੋਜ਼ਗਾਰ ਦਿਓ, ਅਸੀਂ ਉਹੀ ਰੈਵਨਿਊ ਲੋਕਾਂ ਤੇ ਲਾਵਾਂਗੇ। ਕਹਿੰਦੇ ਹਾਂਜੀ, ਬਸ ਪਹਿਲਾਂ ਵਾਲੀਆਂ ਸਰਕਾਰਾਂ ਕੋਲੇ ਵੀ ਆਏ ਸੀ ਪਰ ਸਪੋਰਟ ਨਹੀਂ ਮਿਲੀ ਸਰਕਾਰ ਦੀ, ਸਰਕਾਰਾਂ ਦੀ ਸਪੋਰਟ ਚਾਹੀਦੀ ਹੈ। ਮੈਂ ਕੋਈ ਗੱਲ ਨਹੀਂ, ਸਪੋਰਟ ਮਿਲੂਗੀ। ਥੋੜੇ ਚਿਰ ਬਾਅਦ ਫੇਰ ਕਹਿੰਦਾ ਬਸ ਜੇ ਸਪੋਰਟ ਮਿਲ ਜਾਂਦੀ ਬੜਾ ਵਧੀਆ ਹੋ ਜਾਂਦਾ। ਮੈਂ ਮਿਲੂਗੀ ਜੀ। ਫਿਰ ਫੇਰ ਥੋੜੀ ਦੇਰ ਬਾਅਦ ਕਹਿੰਦਾ ਉਹ ਸਰਕਾਰ ਵੱਲੋਂ ਸਪੋਰਟ ਮਿਲ ਜੇ। ਮੈਂ ਕਿਹਾ ਯਾਰ ਸਪੋਰਟ ਤੇ ਬਹੁਤ ਜ਼ੋਰ ਦੇ ਰਿਹਾ ਇਹ, ਇਹ ਕਿਸ ਤਰ੍ਹਾਂ ਦੀ ਸਪੋਰਟ ਮੰਗਦਾ? ਉਹ ਵੱਧ ਤੋਂ ਵੱਧ ਮੈਨੂੰ ਕਹੂਗਾ ਮੇਰਾ ਬਿਜਲੀ ਦਾ ਬਿੱਲ ਥੋੜ੍ਹਾ ਜਿਹਾ ਘਟਾ ਦਿਓ ਜਾਂ ਮੈਨੂੰ ਜ਼ਮੀਨ ਸਸਤੀ ਲੈ ਕੇ ਦੇ ਦਿਓ, ਇਹੋ ਜਿਹਾ ਕੁਛ ਹੀ ਕਹੂਗਾ। ਮੈਂ ਕਿਹਾ ਜੀ what kind of support you need, ਤੁਹਾਨੂੰ ਕਿਹੋ ਕਿ ਕਿਹੜੇ ਕਿਸਮ ਦੀ ਸਪੋਰਟ ਚਾਹੀਦੀ ਹੈ? ਹੱਥ ਬੰਨ੍ਹ ਕੇ ਕਹਿੰਦਾ ਬਸ ਤੰਗ ਨਾ ਕਰਿਓ ਜੀ ਬਸ।
ਮੈਂ ਕਿਹਾ ਯਾਰ ਕਮਾਲ ਹੈ। ਕਹਿੰਦਾ ਜੀ ਪਹਿਲਾਂ ਵਾਲਿਆਂ ਨੇ ਸਪੋਰਟ ਦਿੱਤੀ ਨਹੀਂ। ਉਹ ਮੈਂ ਕਿਹਾ ਪਹਿਲਾਂ ਵਾਲਿਆਂ ਤੇ ਇਹਨਾਂ ਵਾਲਿਆਂ 'ਚ ਫਰਕ ਹੈ, ਉਹ ਪਰਿਵਾਰ ਵਾਲੇ ਸੀ, ਅਸੀਂ ਪੰਜਾਬ ਵਾਲੇ ਹਾਂ, ਸਾਡਾ ਪਰਿਵਾਰ ਪੰਜਾਬ ਹੈ। ਪਹਿਲਾਂ ਤੁਸੀਂ ਕਿਸੇ ਪਰਿਵਾਰ ਨਾਲ ਸਮਝੌਤਾ ਕਰਦੇ ਸੀ, ਹੁਣ ਪੰਜਾਬ ਨਾਲ ਸਮਝੌਤਾ ਕਰਦੇ ਹੋ, ਸਾਢੇ ਤਿੰਨ ਕਰੋੜ ਲੋਕਾਂ ਨਾਲ ਸਮਝੌਤਾ ਕਰਦੇ ਹੋ। ਤੁਸੀਂ ਫੈਕਟਰੀ ਜਿੰਨੇ ਦੀ ਲਾਉਣੀ ਹੈ ਵੱਧ ਯੂਨਿਟਾਂ ਦੀ ਲਾਓ, ਪਰ ਮੇਰੇ ਧੀਆਂ ਪੁੱਤਾਂ ਨੂੰ ਕੰਮ ਦਿਓ, ਮੇਰੇ ਭੈਣਾਂ ਭਾਈਆਂ ਨੂੰ ਕੰਮ ਦਿਓ, ਉਹਨਾਂ ਦੀ ਡਿਗਰੀ ਮੁਤਾਬਕ ਕੰਮ ਦਿਓ। ਮੈਂ ਜਦੋਂ ਆਇਆ, ਨਵੇਂ ਨਵੇਂ ਆਏ ਸੀ, ਜਦੋਂ ਮੈਂ ਕਿਹਾ ਸੀ, ਮੈਂ ਕਿਹਾ ਅਮਰੀਕਾ ਕੈਨੇਡਾ ਤੋਂ ਆਉਣਗੇ ਮੁੜ ਕੇ, ਉਦੋਂ ਆ ਹੱਸਦੇ ਸੀ ਵਿਰੋਧੀ ਧਿਰ ਵਾਲੇ, ਲੱਗੇ ਨਾ।
ਇਸ ਵਿਚਾਲੇ ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸੁਖਦੇਵ ਸਿੰਘ ਢੀਂਡਸਾ ਦੀ। ਸੁਖਦੇਵ ਸਿੰਘ ਢੀਂਡਸਾ ਤੇ ਬਾਦਲ ਪਰਿਵਾਰ ਆਮੋ ਸਾਹਮਣੇ ਵਿਖਾਈ ਦੇ ਸਕਦੇ ਨੇ। ਇਸ ਵਿਚਾਲੇ ਨਾਰਾਜ਼ਗੀ ਦੇ ਵਿਚਾਲੇ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਇੱਕ ਵੱਡਾ ਬਿਆਨ, ਇੱਕ ਵੱਡੀ ਸਟੇਟਮੈਂਟ ਦਿੱਤੀ ਗਈ ਹੈ। ਢੀਂਡਸਾ ਨੇ ਕਿਹਾ ਕਿ ਸਾਡੇ ਵਰਕਰਸ ਦੇ ਅੰਦਰ ਬਹੁਤ ਨਾਰਾਜ਼ਗੀ ਹੈ, ਸੰਗਰੂਰ ਤੋਂ ਟਿਕਟ ਨਹੀਂ ਦੇਣ ਤੇ ਵਰਕਰਸ ਨਾਰਾਜ਼ ਹਨ। ਢੀਂਡਸਾ ਨੇ ਕਿਹਾ ਕਿ ਹੁਣ ਅਸੀਂ ਅਕਾਲੀ ਦਲ ਦੇ ਨਾਲ ਨਹੀਂ ਲੜਨਾ, ਵਰਕਰਸ ਆਜ਼ਾਦ ਚੋਣ ਲੜਨ ਲਈ ਸਾਨੂੰ ਕਹਿ ਰਹੇ ਨੇ, ਪਰ ਮੈਂ ਅਕਾਲੀ ਦਲ ਹਾਂ ਤੇ ਮੈਂ ਅਕਾਲੀ ਹਾਂ ਤੇ ਅਕਾਲੀ ਹੀ ਰਹਾਂਗਾ। ਪਰਮਿੰਦਰ ਸਿੰਘ ਢੀਂਡਸਾ ਨੂੰ ਬੀਜੇਪੀ ਤੇ ਕਾਂਗਰਸ ਤੇ ਆਫਰ ਮਿਲੀ ਸੀਗੀ, ਪਰ ਅਸੀਂ ਕਿਹਾ ਕਿ ਪੰਥਕ ਮੁੱਦਿਆਂ ਤੇ ਹੀ ਅਸੀਂ ਰਵਾਂਗੇ। ਦੱਸ ਕਿ ਢੀਂਡਸਾ ਨੇ ਕਿਹਾ ਕਿ ਪਿਛਲੀ ਚੋਣਾਂ 'ਚ ਆਮ ਆਦਮੀ ਪਾਰਟੀ ਤੋਂ ਪਰਮਿੰਦਰ ਸਿੰਘ ਨੂੰ ਆਫਰ ਮਿਲਿਆ ਸੀਗਾ। ਤੇ ਇਸ ਵਿਚਾਲੇ ਵੱਡੀ ਆਫਰ, ਵੱਡੀ ਸਟੇਟਮੈਂਟ ਉਹਨਾਂ ਦੇ ਵੱਲੋਂ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸਾਡੇ ਵਰਕਰਸ ਦੇ ਅੰਦਰ ਬਹੁਤ ਨਾਰਾਜ਼ਗੀ ਹੈ, ਕਿਉਂਕਿ ਸੰਗਰੂਰ ਸੀਟ ਤੋਂ ਜੋ ਢੀਂਡਸਾ ਪਰਿਵਾਰ ਹੈ ਦਾਅਵੇਦਾਰੀ ਉਸ ਦੇ ਵੱਲੋਂ ਠੋਕੀ ਜਾ ਰਹੀ ਸੀਗੀ। ਇਸ ਵਿਚਾਲੇ ਇਕਬਾਲ ਸਿੰਘ ਝੂੰਦਾ ਨੂੰ ਅਕਾਲੀ ਦਲ ਦੇ ਵੱਲੋਂ ਟਿਕਟ ਦਿੱਤੀ ਗਈ, ਜਿਸ ਤੋਂ ਨਾਰਾਜ਼ ਢੀਂਡਸਾ ਪਰਿਵਾਰ ਚੱਲ ਰਿਹਾ ਸੀਗਾ। ਹੰਗਾਮੀ ਮੀਟਿੰਗ ਵੀ ਸਾਰੇ ਵਰਕਰਸ ਦੀ ਸੱਦੀ ਗਈ ਸੀਗੀ। ਹਾਲ ਹੀ ਤਸਵੀਰਾਂ ਸਾਹਮਣੇ ਆਈਆਂ ਸੀ ਜਦੋਂ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਮਿਲਣ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉੱਥੇ ਪਹੁੰਚੇ ਸੀਗੇ ਤੇ ਅੱਜ ਵੀ ਆ ਮੀਟਿੰਗ ਸੱਦੀ ਗਈ ਸੀਗੀ। ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਸੀਗਾ ਕਿ ਵਰਕਰਸ ਦੇ ਨਾਲ ਮਿਲਣੀ ਦੇ ਦੌਰਾਨ ਮਿਲਣੀ ਕਰਕੇ ਅੱਗੇ ਦੀ ਰਣਨੀਤੀ, ਅੱਗੇ ਦੀ ਸਟ੍ਰੈਟਜੀ ਘੜੀ ਜਾਏਗੀ। ਤੇ ਹੁਣ ਇੱਕ ਵੱਡੀ ਸਟੇਟਮੈਂਟ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਹੁਣ ਅਸੀਂ ਅਕਾਲੀ ਦਲ ਦੇ ਨਾਲ ਨਹੀਂ ਲੜਨਾ, ਵਰਕਰਸ ਆਜ਼ਾਦ ਚੋਣ ਲੜਨ ਦੀ ਗੱਲ ਕਰ ਰਹੇ ਨੇ।
ਪਰ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ, ਮੈਂ ਉਹਦੇ ਵਿੱਚ ਜਾਣਾ ਨਹੀਂ ਚਾਹੁੰਦਾ, ਕਿਉਂਕਿ ਇਹਦੇ ਨਾਲ ਜੇ ਕੋਈ ਕਈ ਵਾਰ ਆਪਾਂ ਗੱਲ ਕਰ ਰਹੇ ਹਾਂ, ਉਹਦੇ ਨਾਲ ਪਾਰਟੀ ਕਮਜ਼ੋਰ ਹੁੰਦੀ ਹੈ, ਦੂਜੀਆਂ ਪਾਰਟੀਆਂ ਨੂੰ ਮੌਕਾ ਮਿਲ ਜਾਂਦਾ ਹੈ। ਤੋ ਐਸਾ ਕੋਈ ਵੀ ਕੰਮ ਅਸੀਂ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਵੇ, ਕਿਉਂਕਿ ਐਸੇ ਦੌਰ ਦੇ ਵਿੱਚੋਂ, ਇਲੈਕਸ਼ਨ ਦੇ ਵਿੱਚੋਂ ਅਕਾਲੀ ਦਲ ਲੰਘ ਰਿਹਾ ਹੈ। ਕੱਲ ਨੂੰ ਜੋ ਕਿਸੇ ਨੇ ਕੀਤਾ ਉਹਦੀ ਮਰਜ਼ੀ, ਪਰ ਅਸੀਂ ਅੱਜ ਵੀ ਉਸ ਸੋਚ ਤੇ ਖੜੇ ਹਾਂ ਜਿਹੜੀ ਨੂੰ ਲੈ ਕੇ ਅਸੀਂ ਇਕੱਠੇ ਹੋਏ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ। ਅਸੀਂ ਜਦ ਤੁਹਾਡੇ ਸਾਰਿਆਂ ਦੇ ਨਾਲ ਤੁਹਾਡੀਆਂ ਪਹਿਲੇ ਦਿਨੋਂ ਹੀ ਭਾਵਨਾ ਸਾਰਿਆਂ ਦੀ, ਅਸੀਂ ਬਹੁਤ ਕੁਝ, ਕਿਉਂਕਿ ਜਿਹੜਾ ਵਰਕਰ ਹੁੰਦਾ ਹੈ ਉਹਨੂੰ ਸਾਡੇ ਨਾਲੋਂ ਵੀ ਵੱਧ ਦੁੱਖ ਹੋਇਆ, ਇਸ 'ਚ ਕੋਈ ਦੋ ਰਾਏ ਨਹੀਂ। ਪਰ ਗੱਲ ਇਹ ਹੈ ਵੀ ਕਈ ਵਾਰ ਆਪਾਂ ਭਾਵਨਾ ਦੇ ਵਿੱਚ ਬਹਿ ਕੇ ਕਈ ਵਾਰ ਐਸਾ ਫੈਸਲਾ ਕਿਉਂਕਿ ਅਕਾਲੀ ਦਲ ਨੇ ਆਪਾਂ ਸਾਰੇ ਅਕਾਲੀ ਦਲ ਕਰਕੇ ਹਾਂ।
ਉਹਨਾਂ ਦੇ ਵਿਊ ਲਏ ਨੇ।
ਹੂੰ
ਬਹੁਤਿਆਂ ਦਾ ਹੁੰਦਾ ਵਿਊ ਇਹੀ ਹੁੰਦਾ ਕਿ ਨਹੀਂ ਜੀ ਆਪਾਂ ਕੋਈ ਹੋਰ ਚੀਜ਼ ਤੇ, ਮੈਂ ਨਹੀਂ, ਅਕਾਲੀ ਹਾਂ, ਅਕਾਲੀ ਰਹਿਣਾ, ਕੋਈ ਗੱਲ ਨਹੀਂ।
ਹੂੰ ਹੂੰ
ਜੇ ਸਾਡੀ ਕੋਈ ਨਹੀਂ ਹੋਈ ਤਾਂ ਫਿਰ ਕੋਈ ਗੱਲ ਨਹੀਂ, ਪਰਮਾਤਮਾ ਦੇ ਹੱਥ ਹੈ ਸਾਰਾ ਕੁਛ। ਇਸ ਕਰਕੇ ਉਹਨਾਂ ਨੇ ਕਿਹਾ, ਉਹਨਾਂ ਨੇ ਇੱਕ ਹੋਰ ਵੀ ਕਿਹਾ ਵੀ ਕਈ ਵਾਰੀ ਸਾਡੇ ਕੋਲ ਮੈਸੇਜ ਆਏ ਕਿ ਉਹ ਬਦਲਣਾ ਚਾਹੁੰਦੇ ਟਿਕਟ, ਤੁਹਾਨੂੰ ਦੇਣਾ। ਮੈਂ ਕਿਹਾ ਨਹੀਂ, ਅਸੀਂ ਮੁੜ ਕੇ ਟਿਕਟ ਨਹੀਂ ਲੈਣਾ ਕੋਈ ਵੀ, ਅਸੀਂ ਕਿਸੇ ਕਿਸਮ ਦੀ ਲੜਾਈ ਨਹੀਂ ਲੜਨੀ।
ਹੂੰ ਹੂੰ ਮਤਲਬ ਕਿ ਅੱਗੇ ਵਿਧਾਨ ਸਭਾ ਵੀ ਨਹੀਂ ਲੈਣਾ ਕੋਈ ਵੀ ਦਾ?
ਨਹੀਂ, ਵਿਧਾਨ ਵਿਧਾਨ ਸਭਾ ਤਾਂ ਆਊਗੀ ਅਜੇ ਦੋ ਸਾਲ ਨੂੰ, ਤਿੰਨ ਸਾਲ ਪਏ ਨੇ।
ਹੂੰ ਹੂੰ
ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ।
ਹੂੰ
ਕਿਹਦੇ ਕਿਹਦੇ ਵੱਲੋਂ
ਢੀਂਡਸਾ ਸਾਹਿਬ, ਹੁਣ ਜਿਹੜਾ
ਪਰ ਹੁਣ ਝੁੰਦਾ ਸਾਹਿਬ ਨਾਲ ਚੱਲਿਆ ਜਾਊਗਾ ਜੀ, ਇਹ ਗੱਲ ਤੇ ਫੈਸਲਾ ਫੈਸਲਾ ਹੋਇਆ, ਨਾਲ ਚੱਲੋਗੇ ਸਟੇਜਾਂ ਤੇ ਉੱਪਰ ਦੇਖਣਗੇ ਪਰਮਿੰਦਰ ਜੀ?
ਇਹ ਤਾਂ ਹੁਣ ਵਕਤ ਦੱਸੂਗਾ ਜੀ। ਮੈਂ ਕਿਵੇਂ ਕਹਤਾ ਵਰਕਰਾਂ ਨੂੰ, ਮੈਂ ਤਾਂ ਮੈਂ ਪਰਮਿੰਦਰ ਦੇ ਇਲੈਕਸ਼ਨ 'ਚ ਵੀ ਕਹਤਾ ਸੀ ਕਿ ਮੈਂ ਨਹੀਂ ਆ ਸਕਦਾ ਕਿਉਂਕਿ ਮੇਰੀ ਸਿਹਤ ਨਹੀਂ ਅਲਾਉ ਕਰਦੀ।
ਹੂੰ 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 ਪਰਮਿੰਦਰ ਜੀ ਜਾਣਗੇ?
ਉਹ ਤਾਂ ਹੁਣ ਪਰਮਿੰਦਰ ਤੋਂ ਪੁੱਛੋ, ਮੈਨੂੰ ਥੋੜ੍ਹਾ ਪੁੱਛੋਗੇ।
ਨਹੀਂ, ਤੁਹਾਡੇ ਨਾਲ ਗੱਲ ਤਾਂ ਹੋਈ ਹੋਈ ਅੱਜ ਪਰਮਿੰਦਰ।
ਤਾਂ ਮੇਰੇ ਨਾਲ ਕੋਈ ਗੱਲ ਨਹੀਂ।
ਹੂੰ
ਤੁਹਾਨੂੰ ਵਰਕਰਾਂ ਨੇ ਕੀ ਰਾਏ ਦਿੱਤੀ ਕਿ ਕੀ ਕਰਨਾ ਚਾਹੀਦਾ ਹੈ?
ਮੈਨੂੰ ਤਾਂ ਵਰਕਰਾਂ ਨੇ ਕਿਹਾ ਕਿ ਸਾਨੂੰ ਬਿਲਕੁਲ ਨਹੀਂ ਤੁਰਨਾ ਚਾਹੀਦਾ, ਸਾਨੂੰ ਬੈਠਣਾ ਚਾਹੀਦਾ, ਨਾ ਉਹਨੂੰ ਤੁਰਨਾ। ਜਿੱਥੇ ਵੀ ਗਿਆ ਉਹ ਸਾਡੇ ਕਿਸੇ ਵਰਕਰ ਨੂੰ ਉਹਨਾਂ ਨੇ ਮੈਸੇਜ ਨਹੀਂ ਲਾਇਆ, ਕਿਸੇ ਨੂੰ ਬੁਲਾਇਆ ਨਹੀਂ ਗਿਆ।
ਹੂੰ ਹੂੰ।
ਜੇ ਜੇਕਰ ਝੁੰਦਾ ਸਾਹਿਬ ਤੁਹਾਨੂੰ ਆ ਕੇ ਮਿਲਦੇ ਆ, ਤੁਹਾਡੇ ਕੋਲੇ ਆਉਂਦੇ ਆ, ਤਾਂ ਫਿਰ ਤੁਰਿਆ ਜਾ ਸਕਦਾ?
ਨਹੀਂ ਯਾਰ, ਮੈਂ ਤਾਂ ਤੁਰ ਹੀ ਨਹੀਂ ਸਕਦਾ, ਮੇਰੀ ਤਾਂ ਮੁਸ਼ਕਿਲ ਹੈ। ਮੈਂ ਤਾਂ ਪਰਮਿੰਦਰ ਨਾਲ ਵੀ ਕਹਿੰਦਾ।
ਵਾਲੇ ਮੁੰਡੇ ਬਣਨਗੇ ਸਾਡੇ ਧੀਆਂ ਪੁੱਤ। ਨੀਅਤ ਸਾਫ਼ ਚਾਹੀਦੀ ਹੈ। ਮੈਨੂੰ ਇੱਕ ਪੱਤਰਕਾਰ ਕਹਿੰਦਾ, ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਨੇ ਜੀ। ਦੋ ਸਾਲ ਤੋਂ ਵੱਧ ਹੋ ਗਿਆ, ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਬਸ ਆਹੀ ਹੈ ਫਰਕ। ਮੈਨੂੰ ਕੋਈ ਚਾਅ ਨਹੀਂ ਕਿ ਮੇਰਾ ਟੈਲੀਵਿਜ਼ਨ ਤੇ ਫੋਟੋ ਆਵੇ, ਮੇਰੇ ਅਖਬਾਰ 'ਚ ਨਾਂ ਛਪੇ। ਸਤਾਰਾਂ ਸਾਲ ਦਾ ਸੀ ਜਦੋਂ ਤੋਂ ਨਾਂ ਛਪਣ ਲੱਗੇ ਹੋਏ ਨੇ। ਹੁਣ ਤਾਂ ਇੱਕੋ ਹੀ ਚਾਅ ਹੈ ਕਿ ਮੇਰੇ